ਮਿਸ਼ਨ ਤੇਰਾਂ ਜ਼ੀਰੋ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੋਣ ਪ੍ਰਚਾਰ ਨੂੰ ਲੈ ਕੇ ਖੁਦ ਮੈਦਾਨ 'ਚ ਉਤਰੇ ਹੋਏ ਨੇ। ਇਸੇ ਦੇ ਚਲਦਿਆਂ CM Mann ਰੋਜ਼ਾਨਾ ਵੱਖ-ਵੱਖ ਹਲਕਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ। ਇਸੇ ਦੌਰਾਨ ਅੱਜ CM Mann ਲੋਕ ਸਭਾ ਹਲਕਾ Fatehgarh Sahib 'ਚ ਚੋਣ ਰੈਲੀ ਕਰ ਰਹੇ ਨੇ, ਜਿੱਥੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਆਪ ਦੇ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਉਤਾਰਿਆ ਗਿਆ। ਇਸ ਵਾਰ ਹਲਕਾ Fatehgarh Sahib 'ਚ ਲੋਕ ਸਭਾ ਦੀ ਚੌਥੀ ਵਾਰ ਚੋਣ ਹੋਣ ਜਾ ਰਹੀ ਹੈ। ਪਹਿਲੀ ਲੋਕ ਸਭਾ ਚੋਣ ਦੋ ਹਜ਼ਾਰ ਨੌਂ 'ਚ ਹੋਈ, ਜਦੋਂ congress ਦੇ ਸੁਖਦੇਵ ਸਿੰਘ ਲਿਬੜਾ ਤਿੰਨ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਸਤਵੰਜਾ ਵੋਟਾਂ ਨਾਲ ਸਾਂਸਦ ਬਣੇ ਸਨ। ਪਰ ਅਗਲੀ ਹੀ ਵਾਰ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਖਾਲਸਾ ਤਿੰਨ ਲੱਖ ਸਤਾਹਠ ਹਜ਼ਾਰ ਦੋ ਸੌ ਸੈਂਤੀ ਵੋਟਾਂ ਨਾਲ ਜੇਤੂ ਰਹੇ। ਹੁਣ ਮੌਜੂਦਾ ਐਮਪੀ congress ਦੇ ਡਾਕਟਰ ਅਮਰ ਸਿੰਘ ਨੇ, ਜਦਕਿ congress ਨੇ ਇਸ ਵਾਰ ਦੀਆਂ ਚੋਣਾਂ 'ਚ ਵੀ ਡਾਕਟਰ ਅਮਰ ਸਿੰਘ ਨੂੰ ਉਮੀਦਵਾਰ ਐਲਾਨਿਆ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਖਾਲਸਾ ਨੂੰ ਉਮੀਦਵਾਰੀ ਦਿੱਤੀ ਗਈ ਹੈ, ਜਦਕਿ ਭਾਜਪਾ ਨੇ ਅਜੇ ਕੋਈ ਉਮੀਦਵਾਰ ਇੱਥੋਂ ਨਹੀਂ ਐਲਾਨਿਆ। congress ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਗੁਰਪ੍ਰੀਤ ਸਿੰਘ ਜੀਪੀ ਬੱਸੀ ਪਠਾਣਾ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਪੀਪੀਪੀ ਤੋਂ ਸ਼੍ਰੀ ਚਮਕੌਰ ਸਾਹਿਬ ਤੋਂ ਚੋਣ ਲੜੀ, ਦੋ ਹਜ਼ਾਰ ਸਤਾਰਾਂ 'ਚ congress ਦੇ ਟਿਕਟ ਤੋਂ ਵਿਧਾਇਕ ਚੁਣੇ ਗਏ। ਫਿਰ ਦੋ ਹਜ਼ਾਰ ਬਾਈ 'ਚ congress ਵੱਲੋਂ ਲੜਦਿਆਂ ਬੱਸੀ ਪਠਾਣਾ ਤੋਂ ਆਪ ਦੇ ਰੁਪਿੰਦਰ ਹੈਪੀ ਤੋਂ ਹਾਰੇ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਹਲਕਾ Fatehgarh Sahib ਤੋਂ ਲੋਕ ਸਭਾ ਚੋਣ ਲੜਨਗੇ। ਇਸੇ ਦੇ ਚਲਦਿਆਂ ਹੀ ਅੱਜ CM Mann ਹਲਕਾ Fatehgarh Sahib ਪਹੁੰਚ ਕੇ ਗੁਰਪ੍ਰੀਤ ਸਿੰਘ ਜੀਪੀ ਦੇ ਲਈ ਰੋਡ ਸ਼ੋਅ ਕਰਨਗੇ, ਜਦਕਿ ਇਸ ਹਲਕੇ ਦੀ ਸੀਟ ਤੇ ਬਾਕੀ ਪਾਰਟੀਆਂ ਦੀ ਵੀ ਖਾਸ ਨਜ਼ਰ ਹੈ। Bureau report, Dainik Savera T V. Mission ਤੇਰਾਂ ਜ਼ੀਰੋ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੋਣ ਪ੍ਰਚਾਰ ਨੂੰ ਲੈ ਕੇ ਖੁਦ ਮੈਦਾਨ 'ਚ ਉਤਰੇ ਹੋਏ ਨੇ। ਇਸੇ ਦੇ ਚਲਦਿਆਂ CM Mann ਰੋਜ਼ਾਨਾ ਵੱਖ-ਵੱਖ ਹਲਕਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ। ਇਸੇ ਦੌਰਾਨ ਅੱਜ CM Mann ਲੋਕ ਸਭਾ ਹਲਕਾ Fatehgarh Sahib 'ਚ ਚੋਣ ਰੈਲੀ ਕਰ ਰਹੇ ਨੇ, ਜਿੱਥੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਆਪ ਦੇ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਉਤਾਰਿਆ ਗਿਆ। ਇਸ ਵਾਰ ਹਲਕਾ Fatehgarh Sahib 'ਚ ਲੋਕ ਸਭਾ ਦੀ ਚੌਥੀ ਵਾਰ ਚੋਣ ਹੋਣ ਜਾ ਰਹੀ ਹੈ। ਪਹਿਲੀ ਲੋਕ ਸਭਾ ਚੋਣ ਦੋ ਹਜ਼ਾਰ ਨੌਂ 'ਚ ਹੋਈ, ਜਦੋਂ congress ਦੇ ਸੁਖਦੇਵ ਸਿੰਘ ਲਿਬੜਾ ਤਿੰਨ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਸਤਵੰਜਾ ਵੋਟਾਂ ਨਾਲ ਸਾਂਸਦ ਬਣੇ ਸਨ। ਪਰ ਅਗਲੀ ਹੀ ਵਾਰ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਖਾਲਸਾ ਤਿੰਨ ਲੱਖ ਸਤਾਹਠ ਹਜ਼ਾਰ ਦੋ ਸੌ ਸੈਂਤੀ ਵੋਟਾਂ ਨਾਲ ਜੇਤੂ ਰਹੇ। ਹੁਣ ਮੌਜੂਦਾ ਐਮਪੀ congress ਦੇ ਡਾਕਟਰ ਅਮਰ ਸਿੰਘ ਨੇ, ਜਦਕਿ congress ਨੇ ਇਸ ਵਾਰ ਦੀਆਂ ਚੋਣਾਂ 'ਚ ਵੀ ਡਾਕਟਰ ਅਮਰ ਸਿੰਘ ਨੂੰ ਉਮੀਦਵਾਰ ਐਲਾਨਿਆ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਖਾਲਸਾ ਨੂੰ ਉਮੀਦਵਾਰੀ ਦਿੱਤੀ ਗਈ ਹੈ, ਜਦਕਿ ਭਾਜਪਾ ਨੇ ਅਜੇ ਕੋਈ ਉਮੀਦਵਾਰ ਇੱਥੋਂ ਨਹੀਂ ਐਲਾਨਿਆ। congress ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਗੁਰਪ੍ਰੀਤ ਸਿੰਘ ਜੀਪੀ ਬੱਸੀ ਪਠਾਣਾ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਪੀਪੀਪੀ ਤੋਂ ਸ਼੍ਰੀ ਚਮਕੌਰ ਸਾਹਿਬ ਤੋਂ ਚੋਣ ਲੜੀ, ਦੋ ਹਜ਼ਾਰ ਸਤਾਰਾਂ 'ਚ congress ਦੇ ਟਿਕਟ ਤੋਂ ਵਿਧਾਇਕ ਚੁਣੇ ਗਏ। ਫਿਰ ਦੋ ਹਜ਼ਾਰ ਬਾਈ 'ਚ congress ਵੱਲੋਂ ਲੜਦਿਆਂ ਬੱਸੀ ਪਠਾਣਾ ਤੋਂ ਆਪ ਦੇ ਰੁਪਿੰਦਰ ਹੈਪੀ ਤੋਂ ਹਾਰੇ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਹਲਕਾ Fatehgarh Sahib ਤੋਂ ਲੋਕ ਸਭਾ ਚੋਣ ਲੜਨਗੇ। ਇਸੇ ਦੇ ਚਲਦਿਆਂ ਹੀ ਅੱਜ CM Mann ਹਲਕਾ Fatehgarh Sahib ਪਹੁੰਚ ਕੇ ਗੁਰਪ੍ਰੀਤ ਸਿੰਘ ਜੀਪੀ ਦੇ ਲਈ ਰੋਡ ਸ਼ੋਅ ਕਰਨਗੇ, ਜਦਕਿ ਇਸ ਹਲਕੇ ਦੀ ਸੀਟ ਤੇ ਬਾਕੀ ਪਾਰਟੀਆਂ ਦੀ ਵੀ ਖਾਸ ਨਜ਼ਰ ਹੈ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।